ਬਹੁਤ ਹੀ ਪਿਆਰੇ ਵਿਦਿਆਰਥੀਓ, ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਬੇਟਾ, ਜੋ 7ਵੀਂ ਜਮਾਤ ਦਾ ਤੁਹਾਡਾ Final Paper ਹੋਏਗਾ ਸਮਾਜਿਕ ਸਿੱਖਿਆ ਦਾ, ਉਸ ਨੂੰ ਆਪਾਂ ਹੱਲ ਕਰਾਂਗੇ। ਉਹਦੇ ਲਈ ਇੱਕ ਇਹ ਪੇਪਰ ਹੈਗਾ। ਉਮੀਦ ਹੈ ਇਹਦੇ ਵਿੱਚੋਂ ਬਹੁਤ ਸਾਰੇ ਜਿਹੜੇ ਪ੍ਰਸ਼ਨ ਹੈਗੇ ਤੁਹਾਨੂੰ ਪੇਪਰ ਦੇ ਵਿੱਚ ਪੁੱਛੇ ਜਾਣਗੇ। ਤਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਬੇਟਾ ਬਹੁ ਵਿਕਲਪੀ ਪ੍ਰਸ਼ਨ ਨੇ ਵੀ ਤੁਹਾਨੂੰ, ਠੀਕ ਹੈ, ਜਿਹੜੇ ਕਿ 16 ਆਉਣਗੇ। ਤਾਂ ਇੱਕ ਇੱਕ ਕਰਕੇ ਆਪਾਂ ਸਾਰਿਆਂ ਨੂੰ ਹੱਲ ਕਰਦੇ ਹਾਂ। ਪਹਿਲਾ ਕੁਐਸਚਨ ਹੈ, ਹਵਾ ਵਿੱਚ ਸਭ ਤੋਂ ਘੱਟ ਮਾਤਰਾ ਕਿਸ ਗੈਸ ਦੀ ਹੈ? ਹਾਂਜੀ ਬੇਟਾ, ਸਭ ਤੋਂ ਘੱਟ ਮਾਤਰਾ ਹੈਗੀ ਆਰਗਨ ਦੀ। ਹੇਠ ਲਿਖਿਆਂ ਵਿੱਚੋਂ ਕਿਹੜੀ ਧਰਤੀ ਦੀ ਇੱਕ ਤਹਿ ਹੈ? ਹਾਂਜੀ, ਇਹਨਾਂ ਦੇ ਵਿੱਚੋਂ ਕਿਹੜੀ ਇੱਕ ਧਰਤੀ ਦੀ ਤਹਿ ਹੈ ਬੇਟਾ? ਸਿਆਲ, ਸੀਮਾ, ਨਾਈਫ, ਇਹ ਸਾਰੀਆਂ ਧਰਤੀ ਦੀਆਂ ਤਹਿ ਨੇ। ਅਰਬ ਸਾਗਰ ਹੇਠ ਲਿਖਿਆਂ ਵਿੱਚੋਂ ਕਿਹੜੇ ਮਹਾਸਾਗਰ ਦਾ ਹਿੱਸਾ ਹੈਗਾ? ਹਿੰਦ ਮਹਾਸਾਗਰ ਦਾ। ਹੇਠ ਲਿਖਿਆਂ ਵਿੱਚੋਂ ਆਵਾਜਾਈ ਦਾ ਸਭ ਤੋਂ ਮਹਿੰਗਾ ਸਾਧਨ ਕਿਹੜਾ ਹੈ? ਕਿਹੜਾ ਬੇਟਾ ਸਭ ਤੋਂ ਮਹਿੰਗਾ ਵੀ? ਵਾਯੂ ਮਾਰਗ ਆਵਾਜਾਈ। ਅਗਲਾ ਕੁਐਸਚਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜਾ ਭਾਰਤ ਦਾ ਗੁਆਂਢੀ ਦੇਸ਼ ਨਹੀਂ ਹੈ? ਦੇਖੋ ਵੀ ਕਿਹੜਾ ਨਹੀਂ ਇਹਨਾਂ ਵਿੱਚੋਂ? ਇੰਗਲੈਂਡ ਨਹੀਂ ਹੈ। ਵੈਦਿਕ ਕਾਲ ਵਿੱਚ ਭਾਰਤ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਸੀ? ਹਾਂਜੀ ਬੇਟਾ, ਵੈਦਿਕ ਕਾਲ ਵਿੱਚ ਭਾਰਤ ਨੂੰ ਕੀ ਕਿਹਾ ਜਾਂਦਾ ਸੀ ਵੀ? ਆਰੀਆਵਰਤ। ਤਰਾਇਨ ਦੀ ਪਹਿਲੀ ਲੜਾਈ ਵਿੱਚ ਕੌਣ ਜਿੱਤਿਆ ਸੀ? ਹਾਂਜੀ, ਪਹਿਲੀ ਲੜਾਈ ਵਿੱਚ ਪ੍ਰਿਥਵੀ ਰਾਜ ਚੌਹਾਨ ਜਿੱਤਿਆ ਸੀ ਪੁੱਤ। ਪ੍ਰਿਥਵੀ ਰਾਜ ਚੌਹਾਨ ਤੋਂ ਬਦਲਾ ਲੈਣ ਦੇ ਲਈ ਮੁਹੰਮਦ ਗੌਰੀ ਨੇ ਫਿਰ ਦੂਸਰੀ ਵਾਰੀ ਹਮਲਾ ਕੀਤਾ ਸੀ। ਹੇਠ ਲਿਖਿਆਂ ਵਿੱਚੋਂ ਕਿਹੜਾ ਸੰਗੀਤਕਾਰ ਅਕਬਰ ਦਾ ਦਰਬਾਰੀ ਸੀ? ਹਾਂਜੀ, ਕੌਣ ਸੀ ਪੁੱਤ? ਤਾਨਸੇਨ। ਪਾਣੀਪਤ ਦੀ ਪਹਿਲੀ ਲੜਾਈ ਕਦੋਂ ਹੋਈ ਬੇਟਾ? 1526 ਈਸਵੀ ਦੇ ਵਿੱਚ। ਅਗਲਾ ਕੁਐਸਚਨ, ਸ਼੍ਰੀ ਹਰਿਮੰਦਰ ਸਾਹਿਬ ਨੇੜੇ ਅਕਾਲ ਤਖਤ ਦੀ ਉਸਾਰੀ ਕਿਹੜੇ ਗੁਰੂ ਸਾਹਿਬ ਨੇ ਕਰਵਾਈ ਸੀ? ਸ਼੍ਰੀ ਗੁਰੂ ਹਰਗੋਬਿੰਦ ਸਾਹਿਬ। ਹੇਠ ਲਿਖਿਆਂ ਵਿੱਚੋਂ ਕਿਹੜੀ ਰਚਨਾ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ? ਹਾਂਜੀ, ਚੰਡੀ ਦੀ ਵਾਰ। ਅਗਲਾ ਕੁਐਸਚਨ ਹੈ ਬੇਟਾ ਆਪਣੇ ਕੋਲ, ਲੋਕਤੰਤਰ ਲੋਕਾਂ ਦੀ, ਲੋਕਾਂ ਲਈ, ਲੋਕਾਂ ਦੁਆਰਾ ਸਰਕਾਰ ਹੁੰਦੀ ਹੈ, ਇਹ ਪਰਿਭਾਸ਼ਾ ਕਿਸ ਨੇ ਦਿੱਤੀ ਸੀ ਬੇਟਾ? ਇਬਰਾਹਿਮ ਲਿੰਕਨ ਨੇ। ਲੋਕ ਸਭਾ ਦੇ ਮੈਂਬਰਾਂ ਦੀ ਚੋਣ ਕਿੰਨੇ ਸਾਲਾਂ ਲਈ ਕੀਤੀ ਜਾਂਦੀ ਹੈ ਬੇਟਾ? 5 ਸਾਲ ਦੇ ਲਈ, ਤੇ ਰਾਜ ਸਭਾ ਦੇ ਵੀ 6 ਸਾਲ ਦੇ ਲਈ। ਪੰਜਾਬ ਵਿਧਾਨ ਸਭਾ ਦੇ ਮੈਂਬਰਾਂ ਦੀ ਗਿਣਤੀ ਕਿੰਨੀ ਹੈ ਪੁੱਤ? 117। ਰਾਜ ਦਾ ਸੰਵਿਧਾਨਕ ਮੁਖੀ ਕੌਣ ਹੁੰਦਾ ਹੈਗਾ? ਰਾਜ ਦਾ ਸੰਵਿਧਾਨਕ ਮੁਖੀ ਹੁੰਦਾ ਰਾਜਪਾਲ। ਦੇਸ਼ ਦਾ ਸੰਵਿਧਾਨਕ ਮੁਖੀ ਕੌਣ ਹੋ ਜਾਊਗਾ ਵੀ? ਰਾਸ਼ਟਰਪਤੀ। ਕਿਸ ਦੇਸ਼ ਵਿੱਚ ਪ੍ਰੈਸ ਜਾਂ ਛਪਾਈ ਦੇ ਸਾਧਨਾਂ ਨੂੰ ਲੋਕਤੰਤਰ ਦਾ ਚਾਨਣ ਮੁਨਾਰਾ ਕਿਹਾ ਜਾਂਦਾ ਹੈਗਾ ਬੇਟਾ? ਭਾਰਤ ਦੇ ਵਿੱਚ। ਠੀਕ, ਇਸ ਤੋਂ ਬਾਅਦ ਆਪਣੇ ਕੋਲ ਆਬਜੈਕਟਿਵ ਟਾਈਪ ਕੁਐਸਚਨ ਨੇ ਵੀ ਇੱਕ ਇੱਕ ਅੰਕ ਵਾਲੇ, ਇਹਦੇ ਵਿੱਚ ਸਹੀ ਗਲਤ, ਖਾਲੀ ਥਾਵਾਂ ਤੇ ਆਪਣੇ ਕੋਲ ਇੱਕ ਇੱਕ ਸ਼ਬਦ ਜਾਂ ਇੱਕ ਲਾਈਨ ਵਾਲੇ ਉੱਤਰਾਂ ਵਾਲੇ ਪ੍ਰਸ਼ਨ ਵੀ ਹੋ ਸਕਦੇ ਨੇ। ਤਾਂ ਪਹਿਲੀ ਖਾਲੀ ਥਾਂ ਆਪਣੇ ਕੋਲ, ਧਰਤੀ ਦੀ ਨਾਈਫ ਪਰਤ ਵਿੱਚ ਡੈਸ਼ ਅਤੇ ਡੈਸ਼ ਤੱਤ ਜ਼ਿਆਦਾ ਮਾਤਰਾ ਵਿੱਚ ਹੁੰਦੇ ਨੇ। ਹਾਂਜੀ, ਕਿਹੜੇ ਤੱਤ ਹੁੰਦੇ ਨੇ ਪੁੱਤਰ? ਇਹਦੇ ਵਿੱਚ ਨਿੱਕਲ ਅਤੇ ਲੋਹਾ, ਨਿੱਕਲ ਅਤੇ ਲੋਹਾ।
ਦੂਸਰਾ ਹੈ, ਵਾਯੂਮੰਡਲ ਵਿੱਚ ਸਭ ਤੋਂ ਵੱਧ ਮਾਤਰਾ ਵਿੱਚ ਨਾਈਟ੍ਰੋਜਨ ਗੈਸ ਹੁੰਦੀ ਹੈ। ਹਾਂਜੀ ਬੇਟਾ, ਇਹ ਸਹੀ ਹੈ ਵੀ। ਤੀਸਰਾ, ਧੁੰਦ ਅਤੇ ਧੂਏ ਦੇ ਸੁਮੇਲ ਨਾਲ ਡੈਸ਼ ਬਣਦਾ ਹੈ ਜਿਹੜਾ ਵਾਤਾਵਰਨ ਲਈ ਬਹੁਤ ਖਤਰਨਾਕ ਹੈ। ਹਾਂਜੀ, ਕੀ ਬਣਦਾ ਬੇਟਾ? ਸਮੋਗ। ਭੂਚਾਲ ਮਾਪਣ ਦੇ ਯੰਤਰ ਨੂੰ ਸਿਸਮੋਗ੍ਰਾਫ ਕਿਹਾ ਜਾਂਦਾ ਗਾ। ਹਾਂਜੀ ਬੇਟਾ, ਇਹ ਸਹੀ ਹੈ ਵੀ। ਮਹਾਸਾਗਰ ਦੇ ਪਾਣੀ ਦੇ ਉਤਰਾਅ ਅਤੇ ਚੜ੍ਹਾਅ ਨੂੰ ਜਵਾਰ ਭਾਟਾ ਕਹਿੰਦੇ ਹਨ। ਹਾਂਜੀ ਬੇਟਾ, ਇਹ ਵੀ ਬਿਲਕੁਲ ਸਹੀ ਹੈ। ਡੈਸ਼ ਭਾਰਤ ਦੀ ਪਹਿਲੀ ਮੁਸਲਿਮ ਮਹਿਲਾ ਸ਼ਾਸਕ ਸੀ। ਹਾਂਜੀ, ਕੌਣ ਹੈ ਬੇਟਾ? ਰਜੀਆ ਸੁਲਤਾਨ, ਰਜੀਆ ਸੁਲਤਾਨ। ਅਗਲਾ ਹੈ ਦੇਖੋ, ਪ੍ਰਸਿੱਧ ਵਪਾਰਕ ਨਗਰ ਸੂਰਤ ਕਿੱਥੇ ਸਥਿਤ ਹੈ? ਹਾਂਜੀ, ਕਿੱਥੇ ਸਥਿਤ ਹੈ ਬੇਟਾ? ਅਗਲਾ ਕੁਐਸਚਨ ਹੈ ਬੇਟਾ ਆਪਣੇ ਕੋਲ, ਬਲਬਨ ਦਾਸ ਵੰਸ਼ ਦਾ ਸੰਸਥਾਪਕ ਸੀ। ਇਹ ਗਲਤ ਹੈ ਬੇਟਾ। ਮੁਗਲ ਸ਼ਾਸਕਾਂ ਵਿੱਚੋਂ ਬਾਦਸ਼ਾਹ ਡੈਸ਼ ਇੱਕ ਮਹਾਨ ਭਵਨ ਨਿਰਮਾਤਾ ਸੀ। ਕਿਹੜਾ ਬਾਦਸ਼ਾਹ ਸੀ ਵੀ? ਸ਼ਾਹਜਹਾਂ। ਅਗਲਾ ਹੈ, ਲੋਕਤੰਤਰ ਦਾ ਆਰੰਭ ਯੂਨਾਨ ਦੇ ਸ਼ਹਿਰ ਏਥਨਜ਼ ਵਿੱਚ ਹੋਇਆ। ਹਾਂਜੀ ਬੇਟਾ, ਬਿਲਕੁਲ ਸਹੀ ਹੈ। ਅਗਲਾ, ਡੈਸ਼ ਰਾਜ ਦਾ ਸੰਵਿਧਾਨਕ ਮੁਖੀ ਹੈ। ਆਪਾਂ ਪਹਿਲਾਂ ਵੀ ਕਰਕੇ ਆਏਂਗੇ, ਕੌਣ ਸੰਵਿਧਾਨਕ ਮੁਖੀ ਹੈ ਵੀ? ਰਾਜਪਾਲ। ਨਿਆਂਪਾਲਿਕਾ ਕਾਨੂੰਨ ਦੀ ਉਲੰਘਣਾ ਕਰਨ ਵਾਲਿਆਂ ਨੂੰ ਸਜ਼ਾ ਦਿੰਦੀ ਹੈ। ਸਹੀ ਹੈ ਵੀ? ਹਾਂਜੀ ਬੇਟਾ, ਬਿਲਕੁਲ ਸਹੀ ਹੈ। ਇਸ ਤੋਂ ਬਾਅਦ 6 ਕੁਐਸਚਨ ਹੋਣਗੇ ਬੇਟਾ ਤੁਹਾਨੂੰ ਦੋ ਦੋ ਅੰਕਾਂ ਦੇ, ਇਹਨਾਂ ਨੇ ਦੋ ਦੋ ਅੰਕਾਂ ਵਾਲੇ, ਜਿਨ੍ਹਾਂ ਦੇ ਆਪਾਂ ਉੱਤਰ ਲਗਭਗ 40 ਤੋਂ 50 ਸ਼ਬਦਾਂ ਦੇ ਵਿੱਚ ਲਿਖਣੇ ਹੋਣਗੇ। ਤਾਂ ਇੱਕ ਇੱਕ ਕਰਕੇ ਆਪਾਂ ਇਹਨਾਂ ਨੂੰ ਹੱਲ ਕਰ ਦਿਆਂਗੇ। ਕੁਐਸਚਨ ਦੇਖ ਲਓ ਕਿਹੜੇ ਨੇ। ਧਰਤੀ ਦੀਆਂ ਪਰਤਾਂ ਦੇ ਨਾਮ, ਵਾਯੂਮੰਡਲ ਕਿਸ ਨੂੰ ਆਖਦੇ ਹਨ, ਭਾਰਤੀ ਇਤਿਹਾਸ ਦੇ ਸਰੋਤ ਕਿੰਨੇ ਪ੍ਰਕਾਰ ਦੇ ਹੁੰਦੇ ਨੇ, ਖਾਨਾ ਬਦੋਸ਼ ਤੋਂ ਕੀ ਭਾਵ ਹੈ, ਜਨਤਕ ਸੰਚਾਰ ਦੇ ਬਿਜਲੀ ਸਾਧਨਾਂ ਦੇ ਨਾਮ, ਸਰਬ ਵਿਆਪਕ ਬਾਲਗ ਮਤ ਅਧਿਕਾਰ ਤੋਂ ਕੀ ਭਾਵ ਹੈ। ਚਲੋ ਆਪਾਂ ਇੱਕ ਇੱਕ ਕਰਕੇ ਕਰਦੇ ਹਾਂ ਇਹਨਾਂ ਨੂੰ ਹੱਲ। ਹਾਂਜੀ ਬੇਟਾ, ਤਾਂ ਇਹਦੇ ਵਿੱਚ ਪਹਿਲਾ ਕੁਐਸਚਨ ਸੀ ਵੀ ਧਰਤੀ ਦੀਆਂ ਪਰਤਾਂ ਦੇ ਨਾਮ। ਧਰਤੀ ਦੀਆਂ ਤਿੰਨ ਪਰਤਾਂ ਨੇ ਪੁੱਤ, ਸਿਆਲ, ਸੀਮਾ ਤੇ ਨਾਈਫ। ਪਹਿਲੀ ਲਾਈਨ ਲਿਖੋ, ਧਰਤੀ ਦੀਆਂ ਤਿੰਨ ਪਰਤਾਂ ਹਨ, ਇਹਨਾਂ ਦੇ ਨਾਮ ਹਨ ਸਿਆਲ, ਸੀਮਾ, ਨਾਈਫ। ਸਿਆਲ ਦੇ ਵਿੱਚ ਦੋ ਤੱਤ ਨੇ ਵੀ, ਸਿਲੀਕੋਨ ਤੇ ਐਲੂਮੀਨੀਅਮ। ਸੀਮਾ ਦੇ ਵਿੱਚ ਵੀ ਦੋ ਤੱਤ ਨੇ, ਸਿਲੀਕੋਨ ਤੇ ਮੈਗਨੀਸ਼ੀਅਮ। ਨਾਈਫ ਦੇ ਵਿੱਚ ਵੀ ਦੋ ਤੱਤ ਨੇ, ਨਿਕਲ ਤੇ ਫੈਰਸ, ਮਤਲਬ ਨਿਕਲ ਤੇ ਲੋਹਾ। ਠੀਕ, ਬਿਲਕੁਲ ਸੌਖਾ ਜਿਹਾ ਕੁਐਸਚਨ ਸੀ। ਸੈਕਿੰਡ ਹੈ ਆਪਣੇ ਕੋਲ ਜਿਹੜਾ ਕੁਐਸਚਨ ਹੈ ਬੇਟਾ, ਉਹ ਹੈਗਾ ਵਾਯੂਮੰਡਲ ਕਿਸ ਨੂੰ ਆਖਦੇ ਨੇ, ਉਹ ਵੀ ਆਪਾਂ ਵੇਖਦੇ ਆਂਗੇ। ਹਾਂਜੀ ਬੇਟਾ, ਤਾਂ ਇਹਦੇ ਵਿੱਚੋਂ ਕੁਐਸਚਨ ਸੀ ਆਪਣੇ ਕੋਲ, ਵਾਯੂਮੰਡਲ ਕਿਸ ਨੂੰ ਆਖਦੇ ਨੇ। ਧਰਤੀ ਦੇ ਆਲੇ ਦੁਆਲੇ ਹਵਾ ਦਾ ਇੱਕ ਘੇਰਾ ਜਾਂ ਗਿਲਾਫ ਬਣਿਆ ਹੋਇਆ ਹੈ, ਇਸ ਨੂੰ ਅਸੀਂ ਵਾਯੂਮੰਡਲ ਆਖਦੇ ਹਾਂ। ਧਰਤੀ ਦੇ ਆਲੇ ਦੁਆਲੇ ਹਵਾ ਦਾ ਇੱਕ ਘੇਰਾ ਜਾਂ ਗਿਲਾਫ ਬਣਿਆ ਹੋਇਆ ਹੈ, ਇਸ ਨੂੰ ਅਸੀਂ ਵਾਯੂਮੰਡਲ ਕਹਿੰਦੇ ਹਾਂ। ਠੀਕ, ਅਗਲਾ ਕੁਐਸਚਨ ਹੈ, ਭਾਰਤੀ ਇਤਿਹਾਸ ਦੇ ਸਰੋਤ ਕਿੰਨੇ ਪ੍ਰਕਾਰ ਦੇ ਨੇ, ਇਹ ਵੀ ਆਪਾਂ ਵੇਖ ਲੈਂਦੇ ਹੈਗੇ।
ਹਾਂਜੀ ਬੇਟਾ, ਭਾਰਤੀ ਇਤਿਹਾਸ ਦੇ ਸਰੋਤ ਦੋ ਪ੍ਰਕਾਰ ਦੇ ਨੇ ਬੇਟਾ, ਇੱਕ ਪੁਰਾਤੱਤਵ ਸਰੋਤ ਨੇ, ਇੱਕ ਸਾਹਿਤਕ ਸਰੋਤ। ਪੁਰਾਤੱਤਵ ਸਰੋਤ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਨੇ ਪੁੱਤ ਜਿਨ੍ਹਾਂ ਨੂੰ ਖੁਦਾਈ ਦੇ ਦੌਰਾਨ ਮਿਲੇ ਨੇ, ਠੀਕ ਹੈ, ਜਾਂ ਕਿਸ ਤਰ੍ਹਾਂ ਜਿਹੜੇ ਸਾਡੇ ਪੁਰਾਣੇ ਭਵਨ ਜਾਂ ਸਮਾਰਕ ਨੇ। ਇਸ ਵਿੱਚ ਪ੍ਰਾਚੀਨ ਸਮਾਰਕ, ਮੰਦਰ, ਸਿੱਕੇ, ਬਰਤਨ, ਹਥਿਆਰ, ਗਹਿਣੇ, ਚਿੱਤਰ ਆਦਿ ਸ਼ਾਮਿਲ ਨੇ। ਸਾਹਿਤਕ ਸਰੋਤਾਂ ਦੇ ਵਿੱਚ ਲਿਖਤਾਂ ਸ਼ਾਮਿਲ ਨੇ ਜਿਨ੍ਹਾਂ ਨੂੰ ਲਿਖਿਆ ਗਿਆ ਹੈਗਾ। ਇਸ ਵਿੱਚ ਰਾਜੇ ਮਹਾਰਾਜਿਆਂ ਦੀਆਂ ਜੀਵਨੀਆਂ, ਵਿਦੇਸ਼ੀ ਯਾਤਰੀਆਂ ਦੇ ਲੇਖ, ਪੁਸਤਕਾਂ ਤੇ ਦਸਤਾਵੇਜ਼ ਸ਼ਾਮਿਲ ਹਨ। ਠੀਕ, ਇਹਨੂੰ ਪੜ੍ਹ ਲਿਓ ਤੁਸੀਂ ਚੰਗੀ ਤਰ੍ਹਾਂ। ਹਾਂਜੀ ਬੇਟਾ, ਅਗਲਾ ਕੁਐਸਚਨ ਹੈ ਆਪਣੇ ਕੋਲ, ਖਾਨਾ ਬਦੋਸ਼ ਤੋਂ ਕੀ ਭਾਵ ਹੈ? ਦੋ ਦੋ ਨੰਬਰ ਵਾਲੇ ਦੇ ਵਿੱਚ ਕੁਝ ਕਬੀਲਿਆਂ ਦੇ ਲੋਕ ਆਪਣੇ ਜੀਵਨ ਦਾ ਗੁਜ਼ਾਰਾ ਕਰਨ ਲਈ ਇੱਕ ਥਾਂ ਤੋਂ ਦੂਜੀ ਥਾਂ ਤੇ ਘੁੰਮਦੇ ਫਿਰਦੇ ਰਹਿੰਦੇ ਸਨ, ਉਹਨਾਂ ਨੂੰ ਖਾਨਾ ਬਦੋਸ਼ ਕਹਿੰਦੇ ਹੈਗੇ। ਠੀਕ ਹੈ, ਕੁਝ ਕਬੀਲਿਆਂ ਦੇ ਲੋਕ ਆਪਣੇ ਜੀਵਨ ਦਾ ਗੁਜ਼ਾਰਾ ਕਰਨ ਲਈ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਘੁੰਮਦੇ ਫਿਰਦੇ ਰਹਿੰਦੇ ਸਨ, ਉਹਨਾਂ ਨੂੰ ਖਾਨਾ ਬਦੋਸ਼ ਕਹਿੰਦੇ ਸਨ। ਠੀਕ ਹੈ, ਇਹ ਵੀ ਕੁਐਸਚਨ ਆ ਸਕਦਾ ਵੀ ਖਾਨਾ ਜਿਹੜੇ ਕਬਾਇਲੀ ਸਮਾਜ ਦੇ ਲੋਕ ਨੇ ਜਾਂ ਕਬੀਲਿਆਂ ਦੇ ਲੋਕ ਨੇ ਕਿੱਥੇ ਰਹਿੰਦੇ ਸੀ? ਉਹ ਜੰਗਲਾਂ, ਪਹਾੜਾਂ ਜਾਂ ਰੇਤਲੇ ਪ੍ਰਦੇਸ਼ਾਂ ਦੇ ਵਿੱਚ ਰਹਿੰਦੇ ਸਨ। ਠੀਕ ਹੈ, ਪੰਜਾਬ ਦੇ ਬਾਰੇ ਪੁੱਛਿਆ ਜਾਂਦਾ ਹੈਗਾ, ਮੱਧਕਾਲੀਨ ਯੁੱਗ ਵਿੱਚ ਪੰਜਾਬ ਵਿੱਚ ਕਿਹੜੇ ਕਿਹੜੇ ਕਬੀਲੇ ਸੀ? ਖੋਖਰ, ਗੱਖਰ, ਲੰਗਾਹ ਤੇ ਬਲੂਚ। ਸੁਫਾਕਾ ਕੌਣ ਸੀ? ਉਹ ਹੋਮ ਵੰਸ਼ ਦਾ ਸ਼ਾਸਕ ਸੀ। ਉਸਨੇ ਕਈ ਰਾਜੇ ਨੂੰ ਹਰਾ ਕੇ ਆਪਣੇ ਰਾਜ ਦਾ ਵਿਸਥਾਰ ਕੀਤਾ। ਉਸ ਦੀ ਰਾਜਧਾਨੀ ਗੁੜਗਾਉਂ ਸੀ। ਅਗਲਾ ਕੁਐਸਚਨ ਹੈ ਬੇਟਾ, ਜਨਤਕ ਸੰਚਾਰ ਦੇ ਬਿਜਲੀ ਸਾਧਨਾਂ ਦੇ ਨਾਮ ਲਿਖੋ। ਹਾਂਜੀ, ਉਹ ਸਾਧਨ ਸੂਚਨਾ ਦੇ ਜਿਹੜੇ ਬਿਜਲੀ ਨਾਲ ਚੱਲਦੇ ਨੇ, ਜਿਵੇਂ ਟੈਲੀਵਿਜ਼ਨ, ਕੰਪਿਊਟਰ, ਰੇਡੀਓ। ਠੀਕ ਹੈ, ਟੈਲੀਵਿਜ਼ਨ, ਕੰਪਿਊਟਰ, ਰੇਡੀਓ ਇਹ ਜਨਤਕ ਸੰਚਾਰ ਦੇ ਬਿਜਲੀ ਸਾਧਨ ਨੇ। ਅਗਲਾ ਕੁਐਸਚਨ ਹੈ ਬੇਟਾ ਆਪਣਾ, ਸਰਬ ਵਿਆਪਕ ਬਾਲਗ ਮਤ ਅਧਿਕਾਰ ਤੋਂ ਕੀ ਭਾਵ ਹੈ? ਹਾਂਜੀ ਬੇਟਾ, ਜਦੋਂ ਬਿਨਾਂ ਕਿਸੇ ਭੇਦਭਾਵ ਦੇ ਦੇਸ਼ ਦੇ ਸਾਰੇ ਬਾਲਗ ਨਾਗਰਿਕਾਂ ਨੂੰ ਵੋਟ ਦੇਣ ਦਾ ਅਧਿਕਾਰ ਹੁੰਦਾ ਹੈਗਾ, ਉਸ ਨੂੰ ਸਰਬ ਵਿਆਪਕ ਬਾਲਗ ਮਤ ਅਧਿਕਾਰ ਕਿਹਾ ਜਾਂਦਾ ਹੈਗਾ। ਜਦੋਂ ਦੇਸ਼ ਦੇ ਵਿੱਚ ਬਿਨਾਂ ਕਿਸੇ ਭੇਦਭਾਵ ਦੇ ਦੇਸ਼ ਦੇ ਸਾਰੇ ਨਾਗਰਿਕ ਜਿਨ੍ਹਾਂ ਦੀ ਉਮਰ 18 ਸਾਲ ਜਾਂ 18 ਸਾਲ ਤੋਂ ਵੱਧ ਹੈ, ਉਹਨਾਂ ਨੂੰ ਵੋਟ ਦੇਣ ਦਾ ਅਧਿਕਾਰ ਹੁੰਦਾ ਹੈਗਾ, ਉਸ ਨੂੰ ਸਰਬ ਵਿਆਪਕ ਬਾਲਗ ਮਤ ਅਧਿਕਾਰ ਕਿਹਾ ਜਾਂਦਾ ਹੈਗਾ। ਹਾਂਜੀ ਬੇਟਾ, ਤਾਂ ਇਹ ਆਪਣੇ ਕੋਲ ਦੋ ਦੋ ਅੰਕਾਂ ਵਾਲੇ ਪ੍ਰਸ਼ਨ ਸੀ ਵੀ। ਇਸ ਤੋਂ ਬਾਅਦ ਆਪਣੇ ਕੋਲ ਜਿਹੜੇ ਉਹ ਵੱਡੇ ਅੰਕਾਂ ਵਾਲੇ ਕੁਐਸਚਨ ਹੈਗੇ ਜਿਹੜੇ ਕਿ ਆਪਾਂ ਨੇ ਕਰਨੇ ਹੈਗੇ। ਠੀਕ, ਇਹ ਆਪਣੇ ਕੋਲ ਕੁਐਸਚਨ ਨੇ ਬੇਟਾ, ਇਹਦੇ ਵਿੱਚ ਤੁਸੀਂ ਕੋਈ 4 ਕਰਨੇ ਨੇ ਵੀ। ਠੀਕ ਹੈ, ਦੇਖੋ ਲਿਖਿਆ ਵੀ ਹੈਗਾ, ਕੋਈ 4 ਕਰੋ, 8 ਦਿੱਤੇ ਨੇ ਆਪਾਂ ਨੂੰ ਕੁਐਸਚਨ, ਤੇ ਹਰੇਕ ਕੁਐਸਚਨ ਕਿੰਨੇ ਨੰਬਰ ਦਾ ਬੇਟਾ? 5 ਨੰਬਰ ਦਾ ਇੱਕ ਕੁਐਸਚਨ, ਮਤਲਬ 20 ਨੰਬਰ ਦੇ ਆਪਣੇ ਕੋਲ ਇੱਕ ਕੁਐਸਚਨ।
ਤੇ ਇਹਦੇ ਵਿੱਚ ਆਪਾਂ ਇੱਕ ਵਾਰ ਸਾਰੀ ਤੁਹਾਡੇ ਲਈ ਹੱਲ ਕਰਾਂਗੇ। ਜਿਵੇਂ ਵਣਾਂ ਦੀ ਸੰਭਾਲ ਕਿਉਂ ਜ਼ਰੂਰੀ ਹੈ, ਇਹਨਾਂ ਨੂੰ ਤੁਸੀਂ ਇੱਕ ਵਾਰ ਪੜ੍ਹ ਲਓ। ਸੰਚਾਰ ਦੇ ਸਾਧਨ ਕਿਹੜੇ-ਕਿਹੜੇ ਹੁੰਦੇ ਹਨ, ਉਹਨਾਂ ਦੇ ਲਾਭ, 18ਵੀਂ ਸਦੀ ਵਿੱਚ ਸਿੱਖ ਕਿਸ ਤਰ੍ਹਾਂ ਸ਼ਕਤੀਸ਼ਾਲੀ ਬਣੇ, ਰਾਮਾਨੁਜਨ ਬਾਰੇ ਤੁਸੀਂ ਕੀ ਜਾਣਦੇ ਹੋ, ਮੁਹੰਮਦ ਬਿਨ ਤੁਗਲਕ ਨੇ ਆਪਣੀ ਰਾਜਧਾਨੀ ਦਿੱਲੀ ਤੋਂ ਤਬਦੀਲ ਕਿਉਂ ਕੀਤੀ, ਮੁਗਲ ਬਾਦਸ਼ਾਹ ਸ਼ਾਹਜਹਾਂ ਨੂੰ ਭਵਨ ਨਿਰਮਾਤਾਵਾਂ ਦਾ ਸ਼ਹਿਜ਼ਾਦਾ ਕਿਉਂ ਕਿਹਾ ਜਾਂਦਾ ਗਾ, ਸੜਕ ਹਾਦਸਿਆਂ ਦੇ ਕੋਈ ਚਾਰ ਕਾਰਨ ਦੱਸੋ, ਆਧੁਨਿਕ ਯੁੱਗ ਵਿੱਚ ਲੋਕਤੰਤਰੀ ਸਰਕਾਰ ਹਰਮਨ ਪਿਆਰੀ ਕਿਉਂ ਆ। ਚਲੋ ਆਪਾਂ ਇੱਕ ਇੱਕ ਕਰਕੇ ਸਾਰੇ ਪ੍ਰਸ਼ਨਾਂ ਦੇ ਹੱਲ ਜਾਣਦੇ ਹਾਂਗੇ। ਹਾਂਜੀ ਬੇਟਾ, ਪਹਿਲਾ ਕੁਐਸਚਨ ਸੀ ਬੇਟਾ ਆਪਣੇ ਕੋਲ, ਵਣਾਂ ਦੀ ਸੰਭਾਲ ਕਿਉਂ ਜ਼ਰੂਰੀ ਹੈ? ਵਣ ਸਾਡੇ ਲਈ ਬਹੁਤ ਮਹੱਤਵਪੂਰਨ ਹਨ ਕਿਉਂਕਿ ਸਾਡੀਆਂ ਬਹੁਤ ਸਾਰੀਆਂ ਲੋੜਾਂ ਨੂੰ ਪੂਰਾ ਕਰਦੇ ਨੇ। ਵਣਾਂ ਤੋਂ ਸਾਨੂੰ ਲੱਕੜੀ, ਦਵਾਈਆਂ, ਜੜੀ ਬੂਟੀਆਂ ਆਦਿ ਪ੍ਰਾਪਤ ਹੁੰਦੇ ਹਨ। ਇਹ ਸਾਡੇ ਵਾਤਾਵਰਨ ਦੇ ਸੰਤੁਲਨ ਨੂੰ ਕਾਇਮ ਰੱਖਦੇ ਹਨ ਅਤੇ ਵਰਖਾ ਲਿਆਉਣ ਵਿੱਚ ਸਾਡੀ ਸਹਾਇਤਾ ਕਰਦੇ ਨੇ। ਅੱਜ ਕੱਲ੍ਹ ਵਸੋਂ ਦੇ ਵਾਧੇ ਨਾਲ ਲਗਾਤਾਰ ਜੰਗਲ ਘਟ ਰਹੇ ਹਨ, ਇਸ ਲਈ ਸਾਨੂੰ ਵਣਾਂ ਦੀ ਸੰਭਾਲ ਕਰਨੀ ਚਾਹੀਦੀ ਹੈ ਅਤੇ ਵੱਧ ਤੋਂ ਵੱਧ ਨਵੇਂ ਰੁੱਖ ਲਗਾਉਣੇ ਚਾਹੀਦੇ ਹਨ। ਠੀਕ, ਬਿਲਕੁਲ ਸੌਖਾ ਜਿਹਾ ਉੱਤਰ ਸੀ ਇਹਦਾ। ਇਸ ਵਾਰ ਸੰਚਾਰ ਦੇ ਸਾਧਨ ਕਿਹੜੇ-ਕਿਹੜੇ ਨੇ, ਇਹ ਵਾਲਾ ਕੁਐਸਚਨ ਕਰਦੇ ਹਾਂ। ਹਾਂਜੀ ਬੇਟਾ, ਸੰਚਾਰ ਦੇ ਸਾਧਨ ਜਿਵੇਂ ਟੈਲੀਵਿਜ਼ਨ, ਕੰਪਿਊਟਰ, ਰੇਡੀਓ, ਅਖਬਾਰ, ਠੀਕ ਹੈ, ਮੋਬਾਈਲ ਫੋਨ, ਇਹ ਸਾਰੇ ਸੰਚਾਰ ਦੇ ਸਾਧਨ ਨੇ। ਕੀ ਲਾਭ ਹੈ ਵੀ? ਠੀਕ ਹੈ, ਆਸਾਨੀ ਨਾਲ ਸਾਨੂੰ ਜਿਹੜੀ ਆਸੇ-ਪਾਸੇ ਦੀ ਜਾਣਕਾਰੀ ਉਹ ਪ੍ਰਾਪਤ ਹੋ ਜਾਂਦੀ ਹੈਗੀ। ਠੀਕ ਹੈ, ਸਿੱਖਿਆ ਬਾਰੇ ਅਸੀਂ ਇਹ ਤੋਂ ਪ੍ਰਾਪਤ ਕਰ ਸਕਦੇ ਹੈਗੇ, ਆਸੇ-ਪਾਸੇ ਕੀ ਚੱਲ ਰਿਹਾ ਹੈਗਾ ਉਹਦੇ ਬਾਰੇ ਵੀ ਜਾਣਕਾਰੀ ਪ੍ਰਾਪਤ ਹੋ ਜਾਂਦੀ ਹੈਗੀ। ਇੱਕ ਕੁਐਸਚਨ ਹੈ ਬੇਟਾ ਇਹਦੇ ਵਿੱਚ, ਆਪਾਂ ਅੱਗੇ ਕਰਾਂਗੇ ਇਹਨੂੰ। 18ਵੀਂ ਸਦੀ ਦੇ ਵਿੱਚ ਸਿੱਖ ਕਿਸ ਤਰ੍ਹਾਂ ਸ਼ਕਤੀਸ਼ਾਲੀ ਬਣੇ, ਇਹਨੂੰ ਵੀ ਆਪਾਂ ਕਰੀ ਲੈਂਦੇ ਹਾਂ। ਚਲੋ ਠੀਕ, ਗੁਰੂ ਗੋਬਿੰਦ ਸਿੰਘ ਜੀ ਨੇ 1699 ਵਿੱਚ ਖਾਲਸਾ ਪੰਥ ਦੀ ਸਥਾਪਨਾ ਕੀਤੀ। ਸਿੱਖਾਂ ਅਤੇ ਮੁਗਲਾਂ ਵਿਚਕਾਰ ਕਈ ਲੜਾਈਆਂ ਹੋਈਆਂ। ਗੁਰੂ ਸਾਹਿਬ ਜੀ 1708 ਵਿੱਚ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਬੰਦਾ ਸਿੰਘ ਬਹਾਦਰ ਨੂੰ ਉਹਨਾਂ ਨੇ ਸਿੱਖਾਂ ਦੀ ਅਗਵਾਈ ਦੀ ਕਮਾਨ ਦੇ ਦਿੱਤੀ। ਉਸਨੇ ਕਰਨਾਲ, ਪਾਣੀਪਤ, ਅੰਮ੍ਰਿਤਸਰ, ਗੁਰਦਾਸਪੁਰ ਆਦਿ ਸਥਾਨਾਂ ਤੇ ਜਿੱਤ ਪ੍ਰਾਪਤ ਕੀਤੀ। 1716 ਵਿੱਚ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕਰ ਦਿੱਤਾ ਗਿਆ। ਇਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਸਾਰੀਆਂ ਮਿਸਲਾਂ ਨੂੰ ਇਕੱਠਾ ਕਰਕੇ ਪੰਜਾਬ ਵਿੱਚ ਸੁਤੰਤਰ ਰਾਜ ਦੀ ਸਥਾਪਨਾ ਕੀਤੀ। ਠੀਕ, ਇਹ ਕੁਐਸਚਨ ਤੁਸੀਂ ਯਾਦ ਕਰ ਲਿਓ, ਆ ਸਕਦਾ ਤੁਹਾਨੂੰ ਪੇਪਰ ਦੇ ਵਿੱਚ। ਹਾਂਜੀ ਬੇਟਾ, ਅਗਲਾ ਕੁਐਸਚਨ ਸੀ ਵੀ ਸੰਤ ਰਾਮਾਨੁਜ ਬਾਰੇ ਤੁਸੀਂ ਕੀ ਜਾਣਦੇ ਹੋ? ਸੰਤ ਰਾਮਾਨੁਜ ਜੀ ਭਗਵਾਨ ਵਿਸ਼ਨੂੰ ਜੀ ਦੇ ਭਗਤ ਸਨ। ਉਹ ਦੱਖਣੀ ਭਾਰਤ ਵਿੱਚ ਵੈਸ਼ਨਵ ਮਤ ਦੇ ਮਹਾਨ ਪ੍ਰਚਾਰਕ ਸਨ। ਉਹਨਾਂ ਨੇ ਜਾਤ ਪਾਤ ਦਾ ਵਿਰੋਧ ਕੀਤਾ। ਠੀਕ ਹੈ, ਜੇ ਕੁਝ ਹੋਰ ਐਡ ਕਰਨਾ ਤਾਂ ਲਿਖ ਸਕਦੇ ਹੋ ਕਿ ਉਹਨਾਂ ਦਾ ਜਿਹੜਾ ਜਨਮ ਸੀ ਇਲਾਹਾਬਾਦ ਵਿੱਚ ਬ੍ਰਾਹਮਣ ਪਰਿਵਾਰ ਦੇ ਵਿੱਚ, ਸੌਰੀ ਇਹ ਰਾਮਾਨੰਦ ਵਾਲਾ ਗਾ, ਰਾਮਾਨੁਜ ਦੇ ਵਿੱਚ ਤੁਸੀਂ ਇਹੀ ਲਿਖੋਗੇ। ਠੀਕ, ਅਗਲਾ ਕੁਐਸਚਨ ਹੈ ਬੇਟਾ ਆਪਣਾ, ਮੁਹੰਮਦ ਬਿਨ ਤੁਗਲਕ ਨੇ ਆਪਣੀ ਰਾਜਧਾਨੀ ਦਿੱਲੀ ਤੋਂ ਤਬਦੀਲ ਕਿਉਂ ਕੀਤੀ?
ਹਾਂਜੀ ਬੇਟਾ, ਰਾਜ ਦੀ ਮੁਗਲਾਂ ਦੇ ਹਮਲੇ ਤੋਂ ਰੱਖਿਆ ਕਰਨ ਦੇ ਲਈ, ਸਾਮਰਾਜ ਦੇ ਸ਼ਾਸਨ ਪ੍ਰਬੰਧ ਨੂੰ ਵਧੀਆ ਢੰਗ ਨਾਲ ਚਲਾਉਣ ਦੇ ਲਈ ਮੁਹੰਮਦ ਬਿਨ ਤੁਗਲਕ ਨੇ ਆਪਣੀ ਜਿਹੜੀ ਰਾਜਧਾਨੀ ਸੀ ਉਹ ਦਿੱਲੀ ਤੋਂ ਦੇਵਗਿਰੀ ਬਦਲੀ ਸੀ। ਠੀਕ ਹੈ, ਪਰੰਤੂ ਉਹਦੀ ਜਿਹੜੀ ਇਹ ਨੀਤੀ ਸੀ ਵੀ, ਠੀਕ ਹੈ, ਜਿਹੜੀ ਉਹਦੀ ਯੋਜਨਾ ਸੀ, ਇਹਦੇ ਬਹੁਤ ਕਹਿ ਸਕਦੇ ਮਾਰੂ ਪ੍ਰਭਾਵ ਪਏ, ਬਹੁਤ ਸਾਰੇ ਲੋਕ ਮਰ ਗਏ ਸੀ। ਠੀਕ, ਅਗਲਾ ਕੁਐਸਚਨ ਆਪਣੇ ਕੋਲ, ਮੁਗਲ ਬਾਦਸ਼ਾਹ ਸ਼ਾਹਜਹਾਂ ਨੂੰ ਭਵਨ ਨਿਰਮਾਤਾਵਾਂ ਦਾ ਸ਼ਹਿਜ਼ਾਦਾ ਕਿਉਂ ਕਿਹਾ ਜਾਂਦਾ ਗਾ? ਠੀਕ ਹੈ, ਚਲੋ ਇਹ ਵੀ ਆਪਾਂ ਵੇਖ ਲੈਂਦੇ ਹੈਗੇ। ਹਾਂਜੀ, ਸ਼ਾਹਜਹਾਂ ਇੱਕ ਭਵਨ ਨਿਰਮਾਤਾ ਸੀ। ਉਸਨੇ ਆਗਰੇ ਦੇ ਕਿਲੇ ਵਿੱਚ ਦੀਵਾਨ ਏ ਖਾਸ, ਦੀਵਾਨ ਏ ਆਮ, ਮੋਤੀ ਮਸਜਿਦ, ਤਾਜ ਮਹਿਲ ਆਦਿ ਸੁੰਦਰ ਇਮਾਰਤਾਂ ਦਾ ਨਿਰਮਾਣ ਕਰਵਾਇਆ। ਇਸ ਲਈ ਉਸ ਨੂੰ ਭਵਨ ਨਿਰਮਾਤਾਵਾਂ ਦਾ ਸ਼ਹਿਜ਼ਾਦਾ ਕਿਹਾ ਜਾਂਦਾ ਗਾ। ਠੀਕ, ਅਗਲਾ ਕੁਐਸਚਨ ਹੈ ਬੇਟਾ ਆਪਣਾ, ਸੜਕ ਹਾਦਸਿਆਂ ਦੇ ਕੋਈ 4 ਕਾਰਨ ਦੱਸੋ। ਹਾਂਜੀ ਬੇਟਾ, ਸੜਕ ਹਾਦਸਿਆਂ ਦੇ ਕੋਈ 4 ਜਾਂ 5 ਕਾਰਨ। ਸਭ ਤੋਂ ਪਹਿਲਾ ਕਾਰਨ ਦੇਖੋ ਲਿਖਿਆ, ਤੇਜ਼ ਰਫ਼ਤਾਰ ਨਾਲ ਵਾਹਨ ਚਲਾਉਣ ਨਾਲ। ਜਦੋਂ ਵਹੀਕਲਾਂ ਦੀ, ਸਾਧਨਾਂ ਦੀ ਰਫ਼ਤਾਰ ਜ਼ਿਆਦਾ ਹੁੰਦੀ ਹੈ ਤਾਂ ਉਹਨਾਂ ਨੂੰ ਕੰਟਰੋਲ ਕਰਨਾ ਔਖਾ ਹੁੰਦਾ ਹੈਗਾ, ਤਾਂ ਤੇਜ਼ ਰਫ਼ਤਾਰ ਕਾਰਨ ਦੁਰਘਟਨਾ ਹੋ ਜਾਂਦੀ ਹੈ। ਸਿਗਨਲ ਨੂੰ ਨਾ ਮੰਨਣਾ, ਸਾਹਮਣੇ ਜਿਹੜੇ ਸਿਗਨਲ ਹੁੰਦੇ ਨੇ, ਲਾਲ ਬੱਤੀ, ਪੀਲੀ ਬੱਤੀ ਜਾਂ ਹਰੀ ਬੱਤੀ, ਜਦੋਂ ਉਹਨਾਂ ਨੂੰ ਅਸੀਂ ਫੋਲੋ ਨਹੀਂ ਕਰਦੇ ਤਾਂ ਵੀ ਦੁਰਘਟਨਾ ਦਾ ਸ਼ਿਕਾਰ ਹੋ ਜਾਂਦੇ ਹੈਗੇ। ਵਾਹਨਾਂ ਨੂੰ ਵਧੇਰੇ ਸਮਾਨ ਜਾਂ ਸਵਾਰੀਆਂ ਨਾਲ ਲੱਦਣਾ, ਇਹ ਵੀ ਇੱਕ ਦੁਰਘਟਨਾ ਦਾ ਕਾਰਨ ਬਣਦਾ ਗਾ। ਛੋਟੀ ਉਮਰ ਦੇ ਬੱਚਿਆਂ ਦਾ ਵਾਹਨ ਚਲਾਉਣਾ, ਠੀਕ ਹੈ, 18 ਸਾਲ ਤੋਂ ਘੱਟ ਉਮਰ ਦੇ ਜਿਹੜੇ ਬੱਚੇ ਹੈਗੇ ਤਾਂ ਉਹ ਜਦੋਂ ਤੇਜ਼ ਰਫ਼ਤਾਰ ਦੇ ਵਿੱਚ ਗੱਡੀਆਂ ਜਾਂ ਮੋਟਰਸਾਈਕਲ ਦੌੜਾਉਂਦੇ ਹੈਗੇ ਤਾਂ ਉਹ ਵੀ ਦੁਰਘਟਨਾ ਦਾ ਸ਼ਿਕਾਰ ਹੋ ਜਾਂਦੇ ਨੇ। ਗਲਤ ਢੰਗ ਨਾਲ ਅੱਗੇ ਨਿਕਲਣਾ, ਕਈ ਵਾਰੀ ਅਸੀਂ ਇੱਕ ਸਾਧਨ ਤੋਂ ਅੱਗੇ ਲੰਘਾਉਣ ਦੀ ਜਿੱਦ ਦੇ ਵਿੱਚ ਦੁਰਘਟਨਾ ਦਾ ਸ਼ਿਕਾਰ ਹੋ ਜਾਂਦੇ ਹੈਗੇ। ਠੀਕ, ਇਹ 5 ਪੁਆਇੰਟ ਸੀ, ਇਹਨਾਂ ਨੂੰ ਤੁਸੀਂ ਨੋਟ ਕਰ ਲਿਓ। ਅਗਲਾ ਕੁਐਸਚਨ ਹੈ ਬੇਟਾ ਆਪਣਾ, ਆਧੁਨਿਕ ਯੁੱਗ ਵਿੱਚ ਲੋਕਤੰਤਰੀ ਸਰਕਾਰ ਹਰਮਨ ਪਿਆਰੀ ਕਿਉਂ ਹੈ? ਹਾਂਜੀ ਬੇਟਾ, ਆਧੁਨਿਕ ਯੁੱਗ ਵਿੱਚ ਲੋਕਤੰਤਰੀ ਸਰਕਾਰ ਹੇਠ ਲਿਖੇ ਕਾਰਨਾਂ ਕਰਕੇ ਹਰਮਨ ਪਿਆਰੀ ਹੈ। ਪਹਿਲਾ ਹੈਗਾ ਸਮਾਨਤਾ। ਲੋਕਤੰਤਰ ਵਿੱਚ ਸਾਰੇ ਨਾਗਰਿਕ ਸਮਾਨ ਹੁੰਦੇ ਨੇ, ਕਿਸੇ ਨਾਲ ਕੋਈ ਭੇਦਭਾਵ ਨਹੀਂ ਹੁੰਦਾ। ਸੁਤੰਤਰਤਾ, ਲੋਕਤੰਤਰ ਵਿੱਚ ਲੋਕਾਂ ਨੂੰ ਕੋਈ ਵੀ ਕਿੱਤਾ ਅਪਣਾਉਣ, ਦੇਸ਼ ਦੇ ਕਿਸੇ ਵੀ ਖੇਤਰ ਵਿੱਚ ਆਉਣ ਜਾਣ ਦੀ, ਆਪਣੇ ਵਿਚਾਰ ਪ੍ਰਗਟ ਕਰਨ ਦੀ ਸੁਤੰਤਰਤਾ ਹੁੰਦੀ ਹੈ। ਨਾਗਰਿਕਾਂ ਦੀ ਸਰਗਰਮ ਭੂਮਿਕਾ, ਲੋਕਤੰਤਰ ਵਿੱਚ ਨਾਗਰਿਕਾਂ ਸਰਗਰਮ ਭੂਮਿਕਾ ਨਿਭਾਉਂਦੇ ਹਨ, ਉਹ ਵੋਟਾਂ ਪਾ ਕੇ ਹੀ ਸਰਕਾਰ ਦੀ ਚੋਣ ਕਰਦੇ ਨੇ। ਤਾਂ ਇਹ 3 ਪੁਆਇੰਟ ਸੀ, ਇਹਨਾਂ ਨੂੰ ਤੁਸੀਂ ਨੋਟ ਕਰ ਲਿਓ। ਤਾਂ ਇਹ ਆਪਣੇ 4 ਕੁਐਸਚਨ ਜਿਹੜੇ ਤੁਸੀਂ ਕਰਨੇ ਸੀ ਉਹ 8 ਕੁਐਸਚਨਾਂ ਦੇ ਉੱਤਰ ਸੀ ਬੇਟਾ। 5-5 ਨੰਬਰ ਲਈ ਆਪਾਂ ਨੂੰ ਆਉਣਗੇ, ਤੁਸੀਂ ਕੋਈ 4 ਕਰਨੇ ਹੋਣਗੇ 20 ਨੰਬਰ ਦੇ। ਠੀਕ, ਹਾਂਜੀ ਬੇਟਾ, ਇਸ ਤੋਂ ਬਾਅਦ ਆਪਣੇ ਕੋਲ ਵੀ ਸਰੋਤ ਆਧਾਰਿਤ ਪ੍ਰਸ਼ਨ, ਤੁਹਾਡੇ ਕੋਲ ਇੱਕ ਸੋਰਸ ਬੇਸਡ ਕੁਐਸਚਨ ਆਉਣਗੇ, ਪੈਰਾ ਆਏਗਾ, ਪੈਰੇ ਦੇ ਵਿੱਚੋਂ ਕੁਐਸਚਨ ਪੁੱਛੇ ਜਾਣਗੇ, ਠੀਕ ਹੈ, ਜਿਨ੍ਹਾਂ ਦਾ ਆਪਾਂ ਨੇ ਉੱਤਰ ਦੇਣਾ ਹੋਏਗਾ। ਬਿਲਕੁਲ ਮੁਫਤ ਦੇ ਨੰਬਰ ਨੇ ਬੇਟਾ ਇਹ ਜਿਹੜੇ, ਕਿਉਂਕਿ ਕੁਝ ਵੀ ਨਹੀਂ ਯਾਦ ਕਰਨਾ। ਪੈਰੇ ਦੇ ਵਿੱਚੋਂ ਇੱਕ ਇੱਕ ਪੰਜ ਕੁਐਸਚਨ ਹੋਣਗੇ, ਹਰੇਕ ਪ੍ਰਸ਼ਨ ਦਾ ਉੱਤਰ ਜੇ ਤੁਸੀਂ ਦਿੰਦੇ ਹੋ ਤਾਂ 2 ਨੰਬਰ ਤੁਹਾਨੂੰ ਮਿਲਣਗੇ। ਤਾਜ ਮਹਿਲ ਕਿਸ ਦੀ ਯਾਦ ਵਿੱਚ ਬਣਵਾਇਆ ਗਿਆ ਸੀ? ਹਾਂਜੀ, ਤਾਂ ਸਾਰਿਆਂ ਨੂੰ ਪਤਾ ਹੈਗਾ, ਬੇਗਮ ਤਾਜ ਮਹਿਲ ਦੀ ਯਾਦ ਦੇ ਵਿੱਚ। ਤਾਜ ਮਹਿਲ ਦੀ ਉਸਾਰੀ ਕਿਸ ਨੇ ਕਰਵਾਈ ਸੀ? ਕਿਸ ਨੇ ਕਰਵਾਈ ਸੀ ਬੇਟਾ? ਮੁਗਲ ਬਾਦਸ਼ਾਹ ਸ਼ਾਹਜਹਾਂ ਨੇ। ਸ਼ਾਹਜਹਾਂ ਨੇ ਦਿੱਲੀ ਵਿੱਚ ਕਿਹੜੀ ਇਮਾਰਤ ਬਣਵਾਈ? ਦਿੱਲੀ ਵਿੱਚ ਕੀ ਬਣਵਾਇਆ ਸੀ ਵੀ? ਲਾਲ ਕਿਲਾ। ਤਾਜ ਮਹਿਲ ਦੀ ਉਸਾਰੀ ਤੇ ਕਿੰਨਾ ਖਰਚਾ ਆਇਆ ਸੀ ਵੀ? ਲਗਭਗ 3 ਕਰੋੜ ਰੁਪਏ। ਚੌਥੇ ਪ੍ਰਸ਼ਨ ਦਾ ਉੱਤਰ ਹੈ। ਪੰਜਵਾਂ ਪ੍ਰਸ਼ਨ ਹੈ, ਤਾਜ ਮਹਿਲ ਦਾ ਨਿਰਮਾਣ ਕਿਸ ਪੱਥਰ ਨਾਲ ਕੀਤਾ ਗਿਆ ਵੀ? ਸਫੇਦ ਸੰਗਮਰਮਰ, ਠੀਕ, ਦੇ ਨਾਲ ਇਹਦਾ ਨਿਰਮਾਣ ਕੀਤਾ। ਠੀਕ ਹੈ, ਬਿਲਕੁਲ ਸੌਖੇ ਸੀ, 10 ਨੰਬਰ ਦੇ ਕੁਐਸਚਨ ਨੇ ਆਪਣੇ ਕੋਲ। ਇਹ ਤੋਂ ਬਾਅਦ ਨਕਸ਼ਾ ਕਾਰਜ ਹੈ ਵੀ, ਜਿਹਦੇ ਵਿੱਚ ਤੁਸੀਂ ਨੋਟ ਕਰ ਲਓ ਕੀ ਕੀ ਭਰਨਾ: ਹਰਿਆਣਾ, ਕਰਨਾਟਕ, ਜੈਪੁਰ, ਅਮਰਾਵਤੀ, ਬੰਗਲਾਦੇਸ਼, ਅਫਗਾਨਿਸਤਾਨ, ਜੈਪੁਰ, ਲਦਾਖ, ਬਨਾਰਸ, ਦਮਨ, ਦਿੱਲੀ, ਬਿਹਾਰ, ਨਲੰਦਾ, ਕਨੌਜ, ਮੁਲਤਾਨ, ਦੇਵਗਿਰੀ, ਅਜਮੇਰ। ਠੀਕ ਹੈ, ਚਲੋ ਆਪਾਂ ਤੁਹਾਨੂੰ ਨਕਸ਼ੇ ਇਹਦੇ ਦਿਖਾਉਂਦੇ ਹਾਂ ਦੋ ਤਿੰਨ ਦਾ ਸੱਤਵੀਂ ਦੇ, ਉੱਥੋਂ ਤੁਸੀਂ ਇਹਨਾਂ ਨੂੰ ਆਸਾਨੀ ਨਾਲ ਸਿੱਖ ਜਾਓਗੇ। ਤਾਂ ਉਹ ਕਰਦੇ ਆਪਾਂ ਨਕਸ਼ਾ ਕਾਰਜ ਵੀ ਕਰਦੇ ਹਾਂ ਆਪਣਾ। ਹਾਂਜੀ ਬੇਟਾ, ਤਾਂ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਹਰਿਆਣਾ ਭਰਨਾ ਸੀ ਵੀ, ਹਰਿਆਣਾ ਬਿਲਕੁਲ ਆਪਣੇ ਪੰਜਾਬ ਦੇ ਨੇੜੇ ਹੈਗਾ। ਠੀਕ ਹੈ, ਇਸ ਤੋਂ ਬਾਅਦ ਕਰਨਾਟਕਾ, ਠੀਕ, ਜੈਪੁਰ, ਠੀਕ, ਇਸ ਤੋਂ ਬਾਅਦ ਬੰਗਲਾਦੇਸ਼ ਦਿੱਤੀ ਹੈਗਾ ਇੱਥੇ ਤੁਹਾਨੂੰ, ਆਹ ਵਾਲਾ ਭਰਨਾ ਤੁਸੀਂ ਨੇ। ਅਫਗਾਨਿਸਤਾਨ, ਆਹ ਦੇਖੋ ਬੇਟਾ, ਆਹ ਪਾਕਿਸਤਾਨ ਹੈ ਵੀ ਨੀਚੇ, ਆਹ ਵਾਲਾ ਉੱਪਰ ਵਾਲਾ ਜਿਹੜਾ ਏਰੀਆ ਉਹ ਅਫਗਾਨਿਸਤਾਨ ਦਾ ਉੱਪਰ ਵਾਲੀ ਸਾਈਡ ਤੇ। ਠੀਕ ਹੈ, ਫਿਰ ਜੈਪੁਰ ਸੀ, ਇਹ ਤੁਸੀਂ ਭਰਤਾ ਆਪਾਂ ਨੇ। ਲਦਾਖ ਵੀ, ਠੀਕ ਹੈ, ਆਹ ਉੱਪਰ ਵਾਲਾ ਜਿਹੜਾ ਏਰੀਆ ਬੇਟਾ ਆਹ ਲਦਾਖ ਦਾ ਹੈਗਾ ਵੀ। ਠੀਕ ਹੈ, ਨੀਚੇ ਜੰਮੂ ਕਸ਼ਮੀਰ ਆ ਜਾਂਦਾ ਆਪਣਾ। ਠੀਕ ਹੈ, ਆਹ ਉੱਪਰ ਵਾਲਾ ਜਿਹੜਾ ਏਰੀਆ ਹੈਗਾ ਸਾਰਾ ਲਦਾਖ ਦਾ ਹੈਗਾ, ਆਹ ਨੀਚੇ ਜਿਹੜਾ ਰਹਿ ਗਿਆ ਆਹ ਜੰਮੂ ਕਸ਼ਮੀਰ ਦਾ ਹੈਗਾ। ਇਸ ਤੋਂ ਬਾਅਦ ਦਮਨ ਸੀ ਵੀ, ਠੀਕ ਹੈ, ਆਹ ਇੱਥੇ ਜੇ ਤੁਸੀਂ ਦੇਖੋਗੇ 2-3 ਪੁਆਇੰਟ ਨੇ ਬਿਲਕੁਲ ਛੋਟੇ ਛੋਟੇ ਜਿਹੇ, ਤਾਂ ਦਮਨ, ਦਾਦਰਾ ਨਗਰ ਹਵੇਲੀ, ਉਹ ਦੋਨੋਂ ਇੱਥੇ ਨੇ ਵੀ, ਇੱਥੇ ਭਰ ਸਕਦੇ ਹੋ ਤੁਸੀਂ, ਦਮਨ ਤੇ ਦਾਦਰਾ ਨਗਰ ਹਵੇਲੀ। ਦਿੱਲੀ ਵੀ, ਠੀਕ ਹੈ, ਆਪਣੇ ਕੋਲ ਕੇਂਦਰ ਸ਼ਾਸਿਤ ਪ੍ਰਦੇਸ਼ ਹੈ। ਬਿਹਾਰ, ਠੀਕ ਹੈ, ਦੇਖੋ ਜੇ ਤੁਸੀਂ ਧਿਆਨ ਨਾਲ ਇੱਥੇ ਉੱਤਰ ਪ੍ਰਦੇਸ਼ ਹੈ ਤੇ ਇੱਧਰਲੇ ਪਾਸੇ ਆਪਣੇ ਕੋਲ ਬਿਹਾਰ ਹੈ। ਬਿਹਾਰ ਦੇ ਵਿੱਚ ਇੱਕ ਸਥਾਨ ਹੈ ਬੇਟਾ ਨਲੰਦਾ, ਜਿਹੜਾ ਅਗਲਾ ਆਪਣੇ ਕੋਲ ਨਲੰਦਾ। ਤੇ ਉੱਤਰ ਪ੍ਰਦੇਸ਼ ਦੇ ਵਿੱਚ ਕਿਹੜਾ ਸਥਾਨ ਹੈ? ਕਨੌਜ। ਇਹ ਵੀ ਆਪਾਂ ਨੂੰ ਨਕਸ਼ੇ ਦੇ ਵਿੱਚ ਭਰਨੇ ਦਿੱਤੇ ਹੋਏ ਸੀ, ਬਿਹਾਰ, ਨਲੰਦਾ ਤੇ ਕਨੌਜ।
ਠੀਕ ਹੈ ਵੀ। ਇਸ ਤੋਂ ਬਾਅਦ ਇੱਕ ਆਪਣੇ ਕੋਲ ਦਿੱਤਾ ਸੀ ਦੇਵਗਿਰੀ, ਜਿਹੜੀ ਦੇਵਗਿਰੀ ਹੈ ਉਹ ਵੀ ਮਹਾਰਾਸ਼ਟਰ ਦੇ ਵਿੱਚ ਹੈ ਬੇਟਾ, ਉਸ ਨੂੰ ਤੁਸੀਂ ਇੱਥੇ ਭਰ ਸਕਦੇ ਹੋ। ਠੀਕ ਹੈ। ਬਾਕੀ ਤੁਹਾਡੇ ਮੈਪ ਗਲੈਕਸੀ ਹੈ ਇੱਕ, ਤੁਹਾਡੇ ਟੀਚਰ ਨੇ ਤੁਹਾਨੂੰ ਨਕਸ਼ੇ ਭਰਾਏ ਵੀ ਹੋਣੇ। ਇੱਕ ਮੈਪ ਗਲੈਕਸੀ ਆਪਾਂ ਗਰੁੱਪ ਦੇ ਵਿੱਚ ਸ਼ੇਅਰ ਕਰ ਦਾਂਗੇ, ਆਪਣਾ Telegram Group ਹੈ, ਉੱਥੋਂ ਤੁਸੀਂ ਜਿਹੜੇ ਨਕਸ਼ੇ ਹੈਗੇ ਉਹ ਰਿਵਾਈਜ਼ ਕਰ ਸਕਦੇ ਹੋ। ਠੀਕ ਹੈ ਬੇਟਾ। ਹਾਂਜੀ ਬੇਟਾ, ਤਾਂ ਇਹ ਤੁਹਾਡਾ 7ਵੀਂ ਜਮਾਤ ਦੇ ਲਈ ਪੇਪਰ ਸੀ ਵੀ, ਤੇ ਉਮੀਦ ਹੈ ਬਹੁਤੇ ਬੱਚਿਆਂ ਨੂੰ ਇਹ ਪੇਪਰ ਆ ਸਕਦਾ ਹੈਗਾ ਤੇ ਬਹੁਤ ਸਾਰੇ ਬੱਚਿਆਂ ਨੂੰ ਇਹਦੇ ਵਿੱਚ ਬਹੁਤ ਸਾਰੇ ਇੰਪੋਰਟੈਂਟ ਕੁਐਸਚਨ ਹੈਗੇ ਪੇਪਰ ਦੇ ਵਿੱਚ ਪੁੱਛੇ ਜਾਣਗੇ। ਤਾਂ ਤੁਸੀਂ ਆਪਣੇ ਸਿਲੇਬਸ ਦੇ ਅਨੁਸਾਰ ਵੀ ਸਾਰੇ ਵਿਦਿਆਰਥੀ ਤਿਆਰੀ ਕਰੋ, ਤਾਂ ਜੋ ਆਪਾਂ ਇਸ ਪੇਪਰ ਦੇ ਵਿੱਚੋਂ ਵਧੀਆ ਅੰਕ ਹੈ ਜਿਹੜੇ ਉਹ ਲੈ ਸਕੀਏ। ਠੀਕ ਹੈ ਬੇਟਾ, ਤਾਂ ਸਾਰੇ ਵਿਦਿਆਰਥੀ ਵਧੀਆ ਢੰਗ ਨਾਲ ਤਿਆਰੀ ਕਰੋ ਸਾਰੇ ਪੇਪਰਾਂ ਦੀ। ਓਕੇ ਬੇਟਾ, thank you.